ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪਹਿਲਗਾਮ ਦੇ ਵਿੱਚ ਮਾਰੇ ਗਏ ਲੋਕਾਂ ਦੀ ਬਹੁਤ ਅਫਸੋਸਨਾਕ ਖਬਰ ਤੋਂ ਬਾਅਦ ਤੇ ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਹੋਈਆਂ ਝੜਪਾਂ ਅਤੇ ਭਾਰਤ ਵੱਲੋਂ ਕੀਤੇ ਆਪਰੇਸ਼ਨ ਸਿੰਧੂਰ ਤੋਂ ਬਾਅਦ ਤੇ ਉਸ ਤੋਂ ਬਾਅਦ ਉਹਨਾਂ ਝੜਪਾਂ ਦੇ ਰੁਕਣ ਤੋਂ ਬਾਅਦ ਕੱਲ੍ਹ ਕੌਮ ਦੇ ਨਾਂ ਸੰਦੇਸ਼ ਦਿੱਤਾ। ਅਸੀਂ ਸਮਝਦੇ ਹਾਂ ਕਿ ਉਹ ਕੌਮ ਦੇ ਨਾਂ ਸੰਦੇਸ਼ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਜੋ ਗੱਲਾਂ ਕਹੀਆਂ, ਉਹਦੀ ਬਜਾਏ ਜੋ ਕਹਿਣੀਆਂ ਚਾਹੀਦੀਆਂ ਸੀ ਉਹ ਜ਼ਿਆਦਾ ਨੇ। ਉਹਨਾਂ ਨੇ ਕਿਹਾ ਕਿ ਅਸੀਂ ਆਪਰੇਸ਼ਨ ਸਿੰਧੂਰ ਨਾਲ ਹੁਣ ਜਿਹੜਾ ਸਾਡਾ ਗਾਂਹ ਤੋਂ ਅੱਗੇ ਸਾਡਾ ਸੀਗਾ ਵੀ ਅਸੀਂ ਸਰਜੀਕਲ ਸਟ੍ਰਾਈਕ ਕੀਤੀ, ਕੋਈ ਏਅਰ ਸਟ੍ਰਾਈਕ ਕੀਤੀ, ਤੇ ਹੁਣ ਸਾਡਾ ਆਪਰੇਸ਼ਨ ਸਿੰਧੂਰ ਪੱਕਾ ਨੋਰਮ ਹੈ, ਇਹ ਅਸੀਂ ਪੱਕਾ ਤੈਅ ਕਰ ਲਿਆ ਗਾਂਹ ਵਾਸਤੇ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਅੱਤਵਾਦੀਆਂ ਦੇ ਟਿਕਾਣੇ ਖਤਮ ਕਰ ਦਿੱਤੇ ਤੇ ਬਹੁਤ ਸੌ ਤੋਂ ਵੱਧ ਅੱਤਵਾਦੀ ਮਾਰ ਦਿੱਤੇ, ਉਹਨਾਂ 'ਚ ਬੜੇ ਬੜੇ ਨਾਂ ਵੀ ਹੈ। ਪਰ ਸਾਡਾ ਦੇਸ਼ ਇਹ ਜਾਣਨਾ ਚਾਹੁੰਦਾ ਹੈ ਵੀ ਜਿਨ੍ਹਾਂ ਚਾਰ ਅੱਤਵਾਦੀਆਂ ਨੇ ਪਹਿਲਗਾਮ 'ਚ ਆ ਕੇ ਸਾਡੀਆਂ ਬੇਟੀਆਂ ਦੇ, ਸਾਡੀਆਂ ਬੱਚੀਆਂ ਦੇ ਸਿੰਧੂਰ ਉਜਾੜੇ ਹੈ, ਜਿਹਦੇ ਉੱਤੇ ਆਪਾਂ ਨੇ ਆਪਰੇਸ਼ਨ ਸਿੰਧੂਰ ਕੀਤਾ ਹੈ, ਕੱਲ੍ਹ ਮੋਦੀ ਜੀ ਵੀਹ ਦਿਨ ਬੀਤਣ ਤੋਂ ਬਾਅਦ ਵੀ ਉਹਨਾਂ ਚੋਂ ਇੱਕ ਵੀ ਅੱਤਵਾਦੀ ਦਾ ਨਾਂ ਨਹੀਂ ਦੱਸ ਸਕੇ ਵੀ ਕੌਣ ਕੌਣ ਸੀ ਚਾਰ। ਦੂਜਾ, ਉਹਨਾਂ ਚੋਂ ਇੱਕ ਦਾ ਵੀ ਇਹ ਨਹੀਂ ਦੱਸ ਸਕੇ ਵੀ ਉਹ ਮਾਰਿਆ ਗਿਆ। ਫਿਰ ਅਸੀਂ ਉਸ ਆਪਰੇਸ਼ਨ ਸਿੰਧੂਰ ਨੂੰ, ਜਿਹਨੂੰ ਜਿਹਦਾ ਨਾਂ ਹੀ ਇਸ ਕਰਕੇ ਰੱਖਿਆ ਗਿਆ, ਉਸ ਆਪਰੇਸ਼ਨ ਸਿੰਧੂਰ ਨੂੰ ਸਫਲ ਕਹੀਏ ਜਾਂ ਫੇਲ ਕਹੀਏ? ਹੋਰ ਤੁਸੀਂ ਸੌ ਮਾਰਤੇ, ਦੋ ਸੌ ਮਾਰਤੇ, ਪੰਜ ਸੌ ਮਾਰਤੇ, ਜਿਨ੍ਹਾਂ ਬੰਦਿਆਂ ਨੇ ਆ ਕੇ ਸਾਡੇ ਬੰਦਿਆਂ ਨੂੰ, ਸਾਡੇ ਲੋਕਾਂ ਨੂੰ ਆ ਕੇ ਮਾਰਿਆ ਸਾਡੇ ਘਰ 'ਚ, ਉਹਨਾਂ 'ਚੋਂ ਇੱਕ ਵੀ ਬੰਦਾ ਅਸੀਂ ਮਾਰਨ 'ਚ ਸਫਲ ਹੋਏ ਜਾਂ ਨਾ ਹੋਏ, ਇਹਦੇ ਬਾਰੇ ਮੋਦੀ ਜੀ ਨੇ ਦੱਸਿਆ ਨਹੀਂਗਾ ਸਾਰੇ ਬਾਈ ਤੇਈ ਮਿੰਟ ਦੇ ਭਾਸ਼ਣ 'ਚ। ਪਹਿਲੀ ਗੱਲ ਤਾਂ ਅਸੀਂ ਇਹ ਕਹਿਣੀ ਚਾਹੁੰਦੇ ਹਾਂ। ਦੂਜੀ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਕਿ ਜਦੋਂ ਇਹਨਾਂ 'ਚ ਆਪਸੀ ਝੜਪ ਰੁਕੀ ਤਾਂ ਟਰੰਪ ਨੇ ਪਹਿਲਾਂ ਟਵੀਟ ਕਰ ਦਿੱਤਾ ਤੇ ਉਦੋਂ ਬਾਅਦ ਇਹ ਝੜਪਾਂ ਰੁਕੀਆਂ ਨੇ। ਭਾਰਤ ਨੇ ਬਾਅਦ 'ਚ ਕਿਹਾ ਵੀ ਹਾਂ ਅਸੀਂ ਰੋਕਦੇ ਹਾਂ। ਤੇ ਮੋਦੀ ਜੀ ਨੇ ਕੱਲ੍ਹ ਸਵੇਰ ਤੋਂ ਹੀ ਸੀਗਾ ਵੀ ਇਹ ਸ਼ਾਮ ਨੂੰ ਅੱਠ ਵਜੇ ਕੌਮ ਦੇ ਨਾਂ ਸੰਦੇਸ਼ ਦੇਣਗੇ, ਤੇ ਟਰੰਪ ਨੇ ਪਰਸੋਂ ਵੀ ਦਸ ਤਰੀਕ ਨੂੰ ਵੀ ਕਿਹਾ, ਗਿਆਰਾਂ ਨੂੰ ਵੀ ਕਿਹਾ ਵੀ ਮੈਂ ਤਾਂ ਚਾਹੁੰਦਾ ਕਸ਼ਮੀਰ ਦਾ ਮੁੱਦਾ ਵੀ ਹੱਲ ਹੋਵੇ, ਚਾਹੇ ਹਜ਼ਾਰ ਸਾਲ ਲੱਗ ਜਾਣ। ਤੇ ਉਹਨੇ ਕੱਲ੍ਹ ਇਹਦੇ ਭਾਸ਼ਣ ਤੋਂ ਥੋੜ੍ਹਾ ਸਮਾਂ ਪਹਿਲਾਂ ਇੱਕ ਭਾਸ਼ਣ ਕੀਤਾ, ਉਹਦੇ 'ਚ ਉਹਨੇ ਕਿਹਾ ਵੀ ਮੈਂ ਅਸੀਂ ਜੇ ਦੋ ਦੇਸ਼ਾਂ ਦੇ ਵਿਚਕਾਰ ਹੁੰਦੀ ਨਿਊਕਲੀਅਰ ਜੰਗ ਰੁਕਵਾਤੀ।
ਉਹਨੇ ਇਹ ਵੀ ਕਿਹਾ ਕਿ ਵੀ ਮੈਂ ਦੋਵਾਂ ਨੂੰ ਕਿਹਾ ਵੀ ਜੇ ਤੁਸੀਂ ਜੰਗ ਰੋਕਦੇ ਹੋ ਆਪਸ 'ਚ ਤਾਂ ਤੁਹਾਡੇ ਨਾਲ ਖੁੱਲ੍ਹਾ ਵਪਾਰ ਕਰੂੰਗਾ, ਪਰ ਜੇ ਨਹੀਂ ਰੋਕਦੇ ਤਾਂ ਮੈਂ ਤੁਹਾਡੇ ਨਾਲ ਵਪਾਰ ਨਹੀਂ ਕਰੂੰਗਾ। ਮੈਂ ਉਹਨੂੰ ਧਮਕੀ ਦਿੱਤੀ ਦੋਵਾਂ ਨੂੰ ਤੇ ਉਹ ਮੰਨ ਗਏ। ਮੋਦੀ ਜੀ ਨੇ ਇਹਨਾਂ ਤਿੰਨਾਂ ਹੀ ਗੱਲਾਂ ਦਾ, ਟਰੰਪ ਦੀਆਂ ਦਾ ਵੀ ਟਰੰਪ ਨੇ ਸਮਝੌਤਾ ਕਰਾਇਆ, ਉਹਨੇ ਕਿਹਾ ਉਹਦਾ, ਤੇ ਤੀਜਾ ਵੀ ਉਹ ਕਸ਼ਮੀਰ ਦੇ ਉੱਤੇ ਗੱਲ ਕਰਨੀ ਚਾਹੁੰਦਾ ਹੈ, ਚੌਥਾ ਕਿ ਉਹਨੇ ਵਪਾਰਕ ਧਮਕੀ ਦੇ ਕੇ ਦੋਏ ਦੇਸ਼ਾਂ ਨੂੰ ਮਨਾਇਆ। ਇਹਦਾ ਜਵਾਬ ਕੋਈ ਨਹੀਂ ਦਿੱਤਾ ਮੋਦੀ ਜੀ ਨੇ। ਦੇਸ਼ ਇਹ ਜਾਣਨਾ ਚਾਹ ਰਿਹਾ ਅਸਲ 'ਚ, ਕਿਉਂਕਿ ਦੇਸ਼ ਬਹੁਤ ਧੋਖੇ ਖਾ ਚੁੱਕਿਆ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਉੱਥੇ ਬਾਲਾ ਆਪਣਾ ਦੂਜਾ ਜਿਹੜਾ ਉੱਥੇ ਹਮਲਾ ਹੋਇਆ ਤੇ ਸਾਡੇ ਮਾਰੇ ਗਏ ਚੁਤਾਲੀ ਬੰਦੇ ਸਾਡੇ ਸੀ ਆਰ ਪੀ ਐਫ ਦੇ, ਤਾਂ ਉਦੋਂ ਬਾਅਦ ਇਹਨਾਂ ਗੱਲਾਂ ਦੇ ਹਾਲੇ ਤੱਕ ਦੇਸ਼ ਨੂੰ ਜਵਾਬ ਨਹੀਂ ਮਿਲੇ ਵੀ ਉਹ ਆਰ ਡੀ ਐਕਸ ਇੰਨਾ ਆਇਆ ਕਿਵੇਂ, ਉਹ ਬੰਦੇ ਨੂੰ ਇਹ ਕਿਵੇਂ ਪਤਾ ਲੱਗ ਗਿਆ ਵੀ ਇਕੱਲੀ ਆਹੀ ਗੱਡੀ ਹੈ ਜਿਹੜੀ ਬੁਲਟ ਪ੍ਰੂਫ ਨਹੀਂ ਹੈ। ਤੇ ਉਹਦੇ ਉੱਤੇ ਸਵਾਲ ਹਾਲੇ ਵੀ ਖੜ੍ਹੇ ਆ, ਨਾ ਉਹਦੀ ਇਨਕੁਆਰੀ ਹੋਈ ਹੈ। ਪੰਜ ਸਾਲ, ਸਾਢੇ ਪੰਜ ਸਾਲ ਹੋਣ ਵਾਲੇ ਹੋ ਗਏ ਉਸ ਗੱਲ ਨੂੰ, ਤੇ ਹੁਣ ਵੀ ਨਹੀਂ ਪਤਾ ਲੱਗ ਰਿਹਾ ਵੀ ਇਹ ਕੌਣ ਨੇ ਬੰਦੇ ਜਿਹੜੇ ਮਾਰ ਗਏ। ਇਹ ਪਾਕਿਸਤਾਨ ਤੋਂ ਆਏ ਪਾਕਿਸਤਾਨੀ ਸ਼ਹਿਰੀ ਨੇ, ਕਿੱਥੋਂ ਦੇ ਹੈ, ਕਿੱਥੋਂ ਦੇ ਨਹੀਂ ਹੈ। ਤੁਸੀਂ ਪਿਛਲੀਆਂ ਸਰਕਾਰਾਂ ਨੂੰ ਵੀਹ ਵਾਰੀ ਨਿੰਦੀ ਜਾਓ, ਤੁਹਾਨੂੰ ਅਧਿਕਾਰ ਨੇਗੇ ਰਾਜਨੀਤਿਕ ਤੌਰ ਤੇ, ਪਰ ਜਿਹੜਾ ਬੰਬੇ ਦੇ ਵਿੱਚ ਤਾਜ ਦੇ ਉੱਤੇ ਅਟੈਕ ਹੋਇਆ ਸੀ ਤਾਂ ਉੱਥੇ ਅਜਮਲ ਕਸਾਬ ਫੜਿਆ ਗਿਆ ਸੀ ਤੇ ਉਹ ਕਿਹੜੇ ਪਿੰਡ ਦਾ, ਕਿੱਥੋਂ ਦਾ, ਕਿਵੇਂ ਹੈ, ਪਾਕਿਸਤਾਨੀ ਨਾਗਰਿਕ ਹੈ, ਉਹ ਪੂਰਾ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਲਿਆਤਾ ਸੀਗਾ। ਤੁਸੀਂ ਹਾਲੇ ਇਹ ਗੱਲ ਲੋਕਾਂ ਨੂੰ, ਸਾਡੇ ਭਾਰਤ ਦੇ ਲੋਕਾਂ ਨੂੰ ਇਹ ਨਹੀਂ ਦੱਸ ਸਕੇ, ਦੁਨੀਆ ਨੂੰ ਤਾਂ ਕੀ ਦੱਸੋਗੇ? ਸੋ ਅਗਲੀ ਗੱਲ ਦੋਸਤੋ ਇਹ ਵੀ ਹੈ ਕਿ ਇਸ ਨੂੰ ਤੇ ਟਰੰਪ ਦੇ ਭਾਸ਼ਣ ਨੂੰ ਦੇ ਦੋਵਾਂ ਨੂੰ ਜੋੜ ਕੇ ਦੇਖੀਏ, ਟਰੰਪ ਤਾਂ ਦੋਏ ਦੇਸ਼ਾਂ ਨੂੰ ਇੱਕੋ ਜਿਹੇ ਮੰਨਦਾ ਹੈ, ਤੁਸੀਂ ਕਹਿੰਦੇ ਹੋ ਵੀ ਇਹ। ਤੀਜੀ ਗੱਲ ਜਿਹੜੀ ਇਹਦੇ ਵਿੱਚ ਇੱਕ ਹੋਰ ਹੈ ਕਿ ਉਹਨਾਂ ਨੇ ਜਿਹੜੇ ਜੰਗ ਦੇ ਜਨੂੰਨੀ ਲੋਕ ਹੈ, ਹੁਣ ਤੱਕ ਭਾਰਤ ਦੇ ਵਿੱਚ ਸਿਰਫ ਫਿਰਕੂ ਜਨੂੰਨੀਆਂ ਦਾ ਇੱਕ ਖਤਰਾ ਸੀਗਾ, ਹੁਣ ਫਿਰਕੂ ਜਨੂੰਨੀਆਂ ਦੇ ਵਿੱਚ ਇੱਕ, ਇੱਕ ਹੋਰ ਰੰਗ ਵਾੜ ਦਿੱਤਾ, ਉਹਨਾਂ ਨੂੰ ਜੰਗੀ ਜਨੂੰਨੀ ਵੀ ਕਹਿ ਸਕਦੇ ਹਾਂ ਅਸੀਂ। ਸੋ ਫਿਰਕੂ ਜਨੂੰਨੀ ਤੇ ਜੰਗੀ ਜਨੂੰਨੀ, ਉਹਨਾਂ 'ਚ ਦੋ ਜਨੂੰਨ ਵਾੜ ਦਿੱਤੇ। ਹੁਣ ਜੰਗ ਦਾ ਤੁਸੀਂ ਕਹਿ ਦਿੱਤਾ ਵੀ ਇਹ ਸਾਡਾ, ਅਸੀਂ ਤਾਂ ਇਹ ਆਪਰੇਸ਼ਨ ਸਿੰਦੂਰ ਕੁਛ ਦੇਰ ਲਈ ਰੋਕਿਆ, ਇਹਨੂੰ ਵਾਪਸ ਨਹੀਂ ਕਰਿਆ ਹਲੇ, ਕਦੇ ਵੀ ਅਸੀਂ ਕਰ ਸਕਦੇ ਹਾਂ, ਜਦੋਂ ਵੀ ਸਾਡਾ ਮਤਲਬ ਸਾਨੂੰ ਲੱਗੂਗਾ ਵੀ ਕੋਈ ਟੈਰਰ ਹੋਇਆ ਤਾਂ ਅਸੀਂ ਕਰ ਦਿਆਂਗੇ। ਸੋ ਇਹਦਾ ਮਤਲਬ ਹੈ ਚੌਵੀ ਘੰਟੇ ਬਲਦੀ ਦੀ ਬੂਥੀ 'ਚ ਦੇ ਰੱਖੇ ਹੈ ਭਾਰਤ ਤੇ, ਭਾਰਤ ਦੇ ਖਾਸ ਤੌਰ ਤੇ ਜੰਮੂ ਕਸ਼ਮੀਰ, ਪੰਜਾਬ, ਰਾਜਸਥਾਨ ਤੇ ਗੁਜਰਾਤ ਦੇ ਲੋਕ ਚੌਵੀ ਘੰਟੇ ਬਲਦੀ ਦੇ ਮੂੰਹ 'ਚ ਐ ਦਿੱਤੇ ਹੋਏ ਇੱਕ ਜੰਗਾ। ਤੇ ਤੀਜੀ ਗੱਲ, ਜਿਨ੍ਹਾਂ ਲੋਕਾਂ ਨੇ, ਜੰਗੀ ਜਨੂਨੀਆਂ ਨੇ ਸਾਡੇ ਵਿਕਰਮ ਮਿਸਰੀ ਜੀ ਦੀ ਤੇ ਉਹਨਾਂ ਦੀ ਬੇਟੀ ਦੀ ਟਰੋਲਿੰਗ ਕੀਤੀ ਹੈ, ਉਹਦੀ ਬੇਟੀ ਦਾ ਫੋਨ ਜੱਗ ਜ਼ਾਹਰ ਕੀਤਾ ਹੈ, ਨਾ ਮੋਦੀ ਜੀ ਬੋਲੇ ਹੈ, ਨਾ ਮੋਦੀ ਜੀ ਦਾ ਕੋਈ ਮੰਤਰਾਲਿਆ ਬੋਲੇ ਹੈ, ਨਾ ਮੋਦੀ ਜੀ ਦਾ ਜਿਹੜਾ ਡਿਪਾਰਟਮੈਂਟ ਹੈ ਖਾਸ ਤੌਰ ਤੇ ਜਿਹੜਾ ਬ੍ਰੌਡਕਾਸਟਿੰਗ ਐਂਡ ਇਨਫੋਰਮੇਸ਼ਨ ਮਿਨਿਸਟਰੀ ਹੈ ਉਹ ਬੋਲੇ ਹੈ। ਸਿਰਫ ਜਿਹੜੀ ਜਿਹੜੀ ਨੈਸ਼ਨਲ ਕਮਿਸ਼ਨ ਫਾਰ ਵਿਮਨ ਹੈ ਉਹਨੇ ਉਹਦੀ ਨਿੰਦਿਆ ਕੀਤੀ ਹੈ, ਐਕਸ਼ਨ ਕਿਸੇ ਤੇ ਕੋਈ ਨਹੀਂ ਗਾ। ਮੋਦੀ ਜੀ, ਇਹ ਤੁਸੀਂ ਦੇਸ਼ ਨੂੰ ਬਹੁਤ ਮਾੜੇ ਪਾਸੇ ਤੋਰ ਰਹੇ ਹੋ। ਦੇਸ਼ ਨੂੰ ਅੱਜ ਅਮਨ ਦੀ ਲੋੜ ਹੈ ਸਾਡੀ ਤਰੱਕੀ ਵਾਸਤੇ। ਆਹ ਜਿਹੜੀਆਂ ਗੱਲਾਂ ਨੇ ਤੁਹਾਡੀਆਂ, ਇਹ ਚੌਵੀ ਘੰਟੇ ਜੰਗ ਜੰਗ ਜੰਗ, ਇਹ ਜਿਹੜਾ ਜੰਗਬਾਜ਼ੀ ਹੈ ਨਾ ਜਿਹੜੀ, ਇਹ ਇਹ ਸਾਡੇ ਦੇਸ਼ ਦੇ ਲਈ ਲੰਬੇ ਸਮੇਂ ਵਾਸਤੇ ਬਹੁਤ ਨੁਕਸਾਨਦੇਹ ਹੈ। ਤੇ ਅਗਲੀ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਨਾਲ ਦੂਸਰੀ ਜਿਹੜੀ ਹੈ, ਅੱਜ ਤੋਂ ਬੀਜੇਪੀ ਨੇ ਜਿਹੜਾ ਇੱਕ ਤਿਰੰਗਾ ਯਾਤਰਾ ਕੱਢਣੀ ਹੈ। ਉਹਨਾਂ ਨੇ ਕਹਿਣਾ ਆਪਰੇਸ਼ਨ ਸਿੰਧੂਰ ਬਹੁਤ ਸਫਲ ਹੋ ਗਿਆ। ਇਹਦਾ ਮਤਲਬ ਹੈ ਜੰਗੀ ਜਨੂਨ ਹੁਣ ਹੋਰ ਐਨ ਵੱਡੀ ਪੱਧਰ ਦੇ ਉੱਤੇ ਫੈਲਾਇਆ ਜਾਣਾ ਹੈ। ਪਹਿਲਾਂ ਫਿਰਕੂ ਜਨੂਨ ਫੈਲਾਇਆ ਜਾਂਦਾ ਹੈ, ਹੁਣ ਜੰਗੀ ਜਨੂਨ ਫੈਲਾਇਆ ਜਾਣਾ ਹੈ। ਤੇ ਇਸੇ ਜਨੂਨ ਦੇ ਕਰਕੇ ਕੱਲ੍ਹ ਕਲਕੱਤੇ ਦੇ ਵਿੱਚ All India Progressive Women's Association ਨੇ ਜੰਗ ਵਿਰੋਧੀ ਤੇ ਅਮਨ ਦੇ ਹੱਕ 'ਚ ਮਾਰਚ ਕੀਤਾ। ਬੀਜੇਪੀ ਵਾਲਿਆਂ ਨੇ ਉਹਨਾਂ ਤੇ ਅਟੈਕ ਕਰਤਾ ਵੀ ਤੁਸੀਂ ਜੰਗ ਦੀ ਗੱਲ, ਤੁਸੀਂ ਅਮਨ ਦੀ ਗੱਲ ਕਰਨ ਵਾਲੇ ਕੌਣ ਹੁੰਦੇ ਹੋ? ਪੰਜਾਬ ਦੇ ਵਿੱਚ ਪਰਸੋਂ ਨੂੰ, ਕੱਲ੍ਹ ਨੂੰ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਅਮਨ ਮਾਰਚ ਕੱਢਣੇ ਹੈ। ਇੱਥੇ ਤਾਂ ਬੀਜੇਪੀ ਦੇ ਵਿੱਚ ਓਡਾ ਦਮ ਨਹੀਂ, ਜੇ ਬਾਈ ਚਾਂਸ ਅਜਿਹਾ ਦਮ ਕਿਤੇ ਆ ਜਾਵੇ ਤਾਂ ਉਹ ਇਹਨਾਂ ਤੇ ਵੀ ਅਟੈਕ ਕਰੂਗੀ। ਤੇ ਇਸੇ ਦੇ ਵਿੱਚੋਂ ਹੀ ਹੈਦਰਾਬਾਦ ਦੇ ਵਿੱਚ ਇੱਕ ਕਰਾਚੀ ਜਿਹੜਾ ਹੈਗਾ, ਕਰਾਚੀ ਬੇਕਰੀ ਦੇ ਨਾਂ ਦੇ ਉੱਤੇ ਬਹੁਤ ਮਸ਼ਹੂਰ ਬੇਕਰੀ ਹੈ ਉਹ। ਉਹ ਦੋ ਉੱਨੀ ਸੌ ਤਰਵੰਜਾ ਦੇ ਵਿੱਚ ਉਹਦੇ ਮਾਲਕ ਸੀਗੇ, ਉੱਥੋਂ ਆਏ ਹੈਦਰਾਬਾਦ ਆਪਣੇ ਕਰਾਚੀ ਤੋਂ, ਉਜੜ ਕੇ ਆਏ ਸੀ ਵਿਚਾਰੇ ਸੰਤਾਲੀ ਵੇਲੇ ਮਰਦੇ ਖਪਦੇ। ਉਹਨਾਂ ਨੇ ਉੱਥੋਂ ਦੇ ਸ਼ਮਸ਼ਾਬਾਦ ਏਰੀਏ ਦੇ ਵਿੱਚ ਇੱਕ ਇਹ ਇਹ ਖੋਲ੍ਹ ਲਈ ਕਰਾਚੀ, ਤੇ ਉਹ ਉਹਦਾ ਨਾਂ ਖਾਨ ਚੰਦ ਰਮਾਨੀ ਸੀ। ਲੈ ਹੁਣ ਤਾਂ ਤੁਸੀਂ ਤਾਂ ਇਹ ਖਾਨ ਚੰਦ ਦੇ ਉੱਤੇ ਵੀ ਪੰਗਾ ਪਾ ਦੇਣਾ ਸੀ, ਉਹ ਵਿਚਾਰਾ ਮਰ ਗਿਆ, ਉਹਦੇ ਪੋਤੇ ਨੇ ਹੁਣ ਉਹਨੂੰ ਚਲਾਉਂਦੇ, ਰਾਜੇਸ਼ ਰਮਾਨੀ ਤੇ ਹਰੀਸ਼ ਰਮਾਨੀ, ਹਿੰਦੂ ਨੇ, ਪਾਕਿਸਤਾਨ ਨੂੰ ਉਜੜ ਕੇ ਆਏ ਹੋਏ ਆ, ਵਕਤਾਂ ਦੇ ਮਾਰੇ ਹੋਏ ਆ। ਉਹਨਾਂ ਦੀ ਇਹ ਇੰਨੇ ਸਾਲਾਂ ਤੋਂ ਚੱਲ ਰਹੀ ਬੇਕਰੀ ਹੈ, ਉਹਦੀ ਭੰਨ ਤੋੜ ਕਰ ਦਿੱਤੀ ਬੀਜੇਪੀ ਦੇ ਬੰਦਿਆਂ ਨੇ, ਭਗਵੇਂ ਝੰਡੇ ਪਾ ਕੇ ਕਿ ਆਹ ਨਾਂ ਬਦਲੋ ਤੁਸੀਂ। ਇਹ ਜਿਹੜਾ ਇਤਿਹਾਸ ਦੁਨੀਆ ਦਾ, ਦੇਸ਼ ਦਾ, ਇਹ ਇੱਕ ਮਿੰਟਾਂ 'ਚ ਨਾ ਲਿਖਿਆ ਜਾਂਦਾ ਹੈ ਤੇ ਨਾ ਮਿਟਾਇਆ ਜਾਂਦਾ ਹੈ। ਸੋ ਉਹਨਾਂ ਦੇ ਪਰਿਵਾਰ ਦੀਆਂ ਹਮਦਰਦੀਆਂ ਨੇ, ਉਹਨਾਂ ਦੇ ਦਾਦੇ ਨੂੰ ਪਤਾ ਨਹੀਂ ਉਹ ਵਿਚਾਰਾ ਕੀ ਕੀ ਛੱਡ ਕੇ ਉਹ ਇਕੱਲਾ ਕਰਾਚੀ ਦਾ ਨਾਂ ਲੈ ਕੇ ਇੱਥੇ ਆ ਗਿਆ, ਤੇ ਉਹ ਉਸ ਇਤਿਹਾਸ ਦੇ ਨਾਲ ਤੁਸੀਂ ਖਿਲਵਾੜ ਨਹੀਂ ਕਰ ਸਕਦੇ। ਸਾਡੇ ਪੰਜਾਬ 'ਚ ਸਿੰਧੀ ਸਵੀਟਸ ਹੈਗੀਆਂ ਨੇ, ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਲਾਇਲਪੁਰੀ ਸਵੀਟਸ ਹੈਗੀਆਂ ਨੇ, ਲਾਇਲਪੁਰੀ ਦੇ ਨਾਂ 'ਤੇ ਬਹੁਤ ਕੁਛ ਹੈਗਾ। ਤੇ ਕੀ ਆਪਾਂ ਇਸ ਪਾਕਿਸਤਾਨ ਦੀ ਚੀਜ਼ਾਂ ਦੇ ਨਾਂ ਕਰਕੇ ਉਹਨਾਂ ਦੇ ਨਾਂ ਹਟਾਉਣ ਦੇ ਇਸ ਮੁਹਿੰਮ 'ਤੇ ਤਪਾਂਗੇ? ਇਹ ਨਿਰਾ ਜਨੂਨ ਹੈਗਾ, ਇਹ ਦੇਸ਼ ਨੂੰ ਲੈ ਬੈਠੂਗਾ। ਇਹ ਇਹ ਬੰਦ ਹੋਣਾ ਚਾਹੀਦਾ। ਉਹਨਾਂ ਤੇ ਬੀ ਉੱਥੋਂ ਦੀ ਜਿਹੜੀ ਕਾਂਗਰਸ ਸਰਕਾਰ ਨੇ ਉਹਨਾਂ ਬੀਜੇਪੀ ਵਾਲਿਆਂ ਤੇ ਕੁਝ ਕੇਸ ਦਰਜ ਵੀ ਕੀਤੇ ਹੈ।
ਵਿਕਰਮ ਮਿਸਰੀ ਦਾ ਜਿਹੜਾ ਪਹਿਲਾਂ ਮੈਂ ਥੋੜ੍ਹੀ ਜਿਹੀ ਗੱਲ ਕਰ ਲਈ, ਉਹਦੀ ਕੱਲ੍ਹ C P I, C P M, C P M L Liberation ਨੇ ਉਹਦੇ ਉੱਤੇ ਐਕਸ਼ਨ ਮੰਗਿਆ ਹੈਗਾ ਵੀ ਉਹਨਾਂ ਤੇ ਐਕਸ਼ਨ ਕੀ ਲੈ ਰਹੇ ਹੋ ਤੁਸੀਂ। ਅਸੀਂ ਕੱਲ੍ਹ Sangram T V ਵੱਲੋਂ Revolutionary Marxist Party of India R M P I ਕੱਲ੍ਹ ਇਸ ਗੱਲ ਦੀ ਮੰਗ ਪਹਿਲਾਂ ਹੀ ਕਰ ਚੁੱਕੀ ਹੈ ਕਿ ਉਹਦੀ ਬੇਟੀ ਨੂੰ ਤੁਸੀਂ ਇੱਕ ਜਿਹੜਾ ਹੈ ਉਹ ਮੌਤ ਦੇ ਮੂੰਹ 'ਚ ਦਿੱਤਾ ਹੋਇਆ ਹੈਗਾ, ਟਰੋਲਾਂ ਦੇ ਕੋਲ ਉਹਦਾ ਨਾਂ ਹੈ, ਉਹਨਾਂ ਦੀ ਸੇਫਟੀ ਨੂੰ ਕਿਸੇ ਟਾਈਮ ਵੀ ਖਤਰਾ ਹੈਗਾ। ਦੇਸ਼ ਦਾ ਐਡਾ ਟੌਪ ਬਿਊਰੋਕਰੈਟ ਹੈ, ਉਸ ਦੀ ਜਾਨ ਉਸ ਦੇ ਜੇ ਤੁਸੀਂ ਨਹੀਂ ਬਚਾ ਸਕਦੇ, ਉਹਨੂੰ ਆਪਣਾ ਟਵਿੱਟਰ ਹੈਂਡਲ ਬੰਦ ਕਰਨਾ ਪੈਂਦਾ ਹੈ, ਤੇ ਸਰਕਾਰ ਕਿੱਥੇ ਹੈ? ਸਰਕਾਰ ਤਾਂ ਉਹ ਚਲਾ ਰਹੇ ਹੈ ਟਰੋਲ। ਮੋਦੀ ਜੀ, ਤੁਸੀਂ ਨਹੀਂ ਸਰਕਾਰ ਚਲਾ ਰਹੇ, ਟਰੋਲ ਸਰਕਾਰ ਚਲਾ ਰਹੀ ਹੈ। ਉਹਨਾਂ ਟਰੋਲਾਂ ਦਾ ਮੂੰਹ ਕਦੋਂ ਬੰਦ ਕਰੋਗੇ ਤੁਸੀਂ? ਤਾਂ ਉਹਨਾਂ ਦੇ ਮੂੰਹ 'ਚ ਇੱਕ ਪਹਿਲਾਂ ਤਾਂ ਇਕੱਲੇ ਫਿਰਕੂ ਐਂਗਲ ਤੋਂ ਹੀ ਕਰਦੇ ਸੀ, ਹੁਣ ਤਾਂ ਉਹ ਜਿਹੜਾ ਹੈ ਉਹ ਜੰਗ ਦੇ ਨਾਂ 'ਤੇ ਵੀ ਜਿਹੜੇ ਅਮਨ ਦੀ ਗੱਲ ਕਰਨਗੇ, ਚਾਹੇ ਕੋਈ ਵੀ ਹੈ, ਉਹਨਾਂ 'ਤੇ ਵੀ ਅਟੈਕ ਕਰਨਗੇ ਉਹ। ਸੋ ਉਹਨਾਂ ਨੂੰ ਤੁਸੀਂ ਦੋ ਧਾਰੀ ਤਲਵਾਰ ਫੜਾ ਰਹੇ ਹੋ, ਇਹ ਇਹ ਕੋਈ ਚੰਗਾ ਨਹੀਂ ਕਰ ਰਹੇ। ਅਗਲੀ ਗੱਲ ਦੋਸਤੋ, ਲਾਸਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕੱਲ੍ਹ ਦਾ ਹਿੰਦੂ ਨੇ ਖਬਰ ਲਾਈ ਹੈ, ਦਾ ਆਰ ਟੀ ਆਈ 'ਚ ਵੀ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਮੰਗੀਆਂ ਸੀਗੀਆਂ ਤੇ ਹੋਰ ਵੀ ਉਹਨਾਂ ਦੇ ਸਰਵੇਖਣ ਵੀ ਆਏ ਸੀ, ਤੇ ਅਖੀਰ ਤੇ ਆ ਕੇ ਚਾਰ ਸਾਲ ਬੀਤਣ ਤੋਂ ਬਾਅਦ ਕੱਲ੍ਹ ਰਜਿਸਟਰਾਰ ਜਨਰਲ ਆਫ ਇੰਡੀਆ ਨੇ ਅੰਕੜੇ ਦਿੱਤੇ ਹੈ ਵੀ ਜਿਹੜੀਆਂ ਆਮ ਹਰ ਸਾਲ ਮੌਤਾਂ ਹੁੰਦੀਆਂ ਨੇ, ਉਹਨਾਂ ਨਾਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀਆਂ ਸਾਢੇ ਇੱਕੀ ਲੱਖ ਵੱਧ ਮੌਤਾਂ ਹੋਈਆਂ। ਜਿੰਨੀਆਂ ਆਮ ਸਾਲ ਦਰ ਸਾਲ ਮੌਤਾਂ ਹੁੰਦੀਆਂ ਨੇ, ਉਹਨਾਂ ਨਾਲੋਂ ਉਸ ਕਰੋਨਾ ਦੇ ਪੀਰੀਅਡ 'ਚ ਸਾਢੇ ਇੱਕੀ ਲੱਖ ਜ਼ਿਆਦਾ ਮੌਤਾਂ ਹੋਈਆਂ। ਹਾਲਾਂਕਿ ਬਹੁਤ ਸਾਰਾ ਸਮਾਂ ਲਾਕਡਾਊਨ ਲੱਗਣ ਕਾਰਨ, ਬੱਸਾਂ ਕਾਰਾਂ ਦੇ ਚੱਲਣ ਦੇ ਨਾ ਕਾਰਨ ਨਾ ਚੱਲਣ ਦੇ ਕਾਰਨ ਐਕਸੀਡੈਂਟ 'ਚ ਹੋਣ ਵਾਲੀਆਂ ਮੌਤਾਂ ਉਹਦੇ 'ਚੋਂ ਮਾਈਨਸ ਹੁੰਦੀਆਂ ਨੇ, ਪਰ ਤਾਂ ਵੀ ਆਪਾਂ ਜੇ ਮੰਨ ਲਈਏ ਤਾਂ ਵੀ ਸਾਢੇ ਇੱਕੀ ਲੱਖ ਜ਼ਿਆਦਾ ਮੌਤਾਂ ਹੋਈਆਂ ਤੇ ਸਾਢੇ ਤਿੰਨ ਲੱਖ ਕੇਸ ਰਿਪੋਰਟ ਕੀਤੇ ਗਏ ਉਸ ਸਮੇਂ 'ਚ। ਤੇ ਇਹਦਾ ਮਤਲਬ ਹੈ ਵੀ ਮੌਤਾਂ ਦੇ ਅੰਕੜੇ ਛੁਪਾਏ ਗਏ। ਤੇ ਇਹ ਜਿਹੜੇ ਅੰਕੜੇ ਛੁਪਾਏ ਹੈ, ਗੁਜਰਾਤ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਜਿੰਨੀਆਂ ਕੁੱਲ ਮੌਤਾਂ ਅਸਲ 'ਚ ਹੋਈਆਂ ਤੇ ਜਿਹੜੀਆਂ ਦੱਸੀਆਂ ਸਰਕਾਰ ਨੇ, ਉਹਦੇ ਨਾਲੋਂ ਸਾਢੇ ਛੇ ਗੁਣਾ ਜ਼ਿਆਦਾ ਮੌਤਾਂ ਸੀ ਦੇਸ਼ 'ਚ। ਤੇ ਗੁਜਰਾਤ ਦੇ ਵਿੱਚ ਚੁਤਾਲੀ ਪੁਆਇੰਟ ਦੋ ਗੁਣਾ ਜ਼ਿਆਦਾ ਸੀ ਮੌਤਾਂ ਜਿੰਨੀਆਂ ਉਹਨਾਂ ਨੇ ਦੱਸੀਆਂ, ਤੇ ਮੱਧ ਪ੍ਰਦੇਸ਼ 'ਚ ਉੱਨੀ ਪੁਆਇੰਟ ਪੰਜ, ਯੂਪੀ 'ਚ ਉੱਨੀ ਪੁਆਇੰਟ ਪੰਜ ਗੁਣਾ ਮੌਤਾਂ ਸੀ, ਤੇਲੰਗਾਨਾ 'ਚ ਅਠਾਰਾਂ ਪੁਆਇੰਟ ਦੋ ਪਰਸੈਂਟ ਦੋ ਗੁਣਾ ਜ਼ਿਆਦਾ ਮੌਤਾਂ ਸੀ। ਤੇ ਇਹ ਅੰਕੜੇ ਦਬਾਏ ਗਏ ਲੋਕਾਂ ਤੋਂ। ਅੱਜ ਤੁਸੀਂ ਕੀ ਦੱਸ ਰਹੇ ਹੋ ਤੇ ਕੀ ਦਬਾਉਂਦੇ ਹੋ, ਇਹ ਗੱਲਾਂ ਆਉਣ ਵਾਲੇ ਸਮੇਂ 'ਚ ਪਤਾ ਲੱਗਣੀਆਂ ਨੇ ਮੋਦੀ ਜੀ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।